ਵੱਖ-ਵੱਖ ਯੂਨੀਅਨ ਤੋਂ ਆਏ ਲੀਡਰ ਸਾਹਿਬਾਨ ਤੇ ਉਹਨਾਂ ਦੀ ਟੀਮ ਸੋ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਥੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਦੇਖ ਕੇ ਐਂ ਲੱਗਦਾ ਕਿ ਵਾਕਿਆ ਹੀ ਦੁਕਾਨਦਾਰ ਆ ਜੋ ਕਿਸਾਨ ਮਜ਼ਦੂਰ ਦੇ ਨਾਲ ਆ। ਕਿਸਾਨ ਦੇ ਨਾਲ ਨਾਲ ਸਾਰਾ ਵਰਗ ਹੀ ਜੁੜਿਆ ਹੋਇਆ। ਜੇਕਰ ਕਿਸਾਨੀ ਸਥਿਰ ਹੋਊਗੀ ਤਾਂ ਇਹ ਜਿਹੜੇ ਦੁਕਾਨਦਾਰ ਆ, ਮਜ਼ਦੂਰ ਆ, ਇਹਨਾਂ ਦਾ ਕਾਰੋਬਾਰ ਚੱਲੂਗਾ। ਸਾਰਾ ਹੀ ਜੋ ਇਹ ਚੈਨ ਦੀ ਤਰ੍ਹਾਂ ਕੜੀ ਜੁੜੀ ਹੋਈ ਆ। ਜੇਕਰ ਕਿਸਾਨੀ ਕੋਲੇ ਪੈਸਾ ਆਊਗਾ, ਦੁਕਾਨ ਤੇ ਜਾਣਗੇ, ਕੋਈ ਖਰੀਦ ਕਰਨਗੇ, ਤਾਂ ਉਹ ਗਾਂਹ ਅੱਗੇ ਡਿਸਟ੍ਰੀਬਿਊਟਰਾਂ ਕੋਲੇ ਜਾਣਗੇ, ਉਹ ਗਾਂਹ ਫੈਕਟਰੀਆਂ ਵਿੱਚ ਜਾਣਗੇ। ਲੁਧਿਆਣੇ ਤੱਕ ਜੋ ਇਹ ਸਾਰਾ ਚੈਨ ਜੁੜੀ ਹੋਈ ਆ। ਸੋ ਇਹ ਜੋ ਲੜਾਈ ਆ ਆਪਣੀ, ਇਹ ਆਖਰੀ ਲੜਾਈ ਆ। ਆਪਾਂ ਅੱਜ ਘਰੋਂ ਕੀ ਖਾ ਕੇ ਆਏ ਆ? ਸੁਬਾਹ ਤਕਰੀਬਨ ਸਾਰੇ ਰੋਟੀ ਖਾ ਕੇ ਆਏ ਹੋਣਗੇ ਤੇ ਆ ਕੇ ਆਪਾਂ ਫੇਰ ਇੱਥੇ ਹੁਣ ਪ੍ਰਸ਼ਾਦਾ ਛਕਿਆ। ਤੇ ਉਹ ਜਿਹੜੇ ਡੱਲੇਵਾਲ ਸਾਹਿਬ ਆ, ਪਿਛਲੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਨ੍ਹਾਂ ਨੂੰ ਭੁੱਖ ਹੜਤਾਲ ਤੇ, ਸਿਰਫ ਇੱਕ ਪਾਣੀ ਦਾ ਸਹਾਰਾ ਉਹਨਾਂ ਕੋਲੇ, ਪਾਣੀ ਪੀ ਰਹੇ ਆ, ਪਾਣੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਖਾ ਰਹੇ। ਤਾਂ ਆਪਣੇ ਬੱਚਿਆਂ ਨੂੰ ਕੋਲ ਖੜਾ ਕੇ ਜ਼ਰੂਰ ਦੇਖਿਓ ਇੱਕ ਵਾਰੀ ਕਿ ਉਹ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਵੇਗਾ। ਉਹਦਾ ਪੁੱਤਰ ਤੇ ਪੋਤਾ ਉਹਨੂੰ ਤਿਲ ਤਿਲ ਮਰਦੇ ਨੂੰ ਦਿਨ ਰਾਤ ਦੇਖ ਰਿਹਾ, ਉਹਨਾਂ ਦੇ ਕੋਲ ਬੈਠਾ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਆ ਕਿ ਜੇਕਰ ਆਪਣਾ ਬਾਪ ਰੋਟੀ ਨਾ ਖਾਵੇ ਤਾਂ ਆਪਣੇ ਤੇ ਕੀ ਬੀਤਦੀ ਆ। ਉਹ ਤਾਂ ਫੇਰ ਵੀ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਜੋ ਧੰਨ ਆ, ਮੈਨੂੰ ਨਹੀਂ ਲੱਗਦਾ ਇਸ ਤੋਂ ਬਾਅਦ ਜੋ ਜਵਾਨੀ ਆ ਦੇਖ ਰਹੇ ਆ ਆਪਾਂ, ਉਹ ਤਾਂ ਹੀ ਫਿਰਦੇ ਆ ਦੂਰ ਤਾਈਂ। ਜੋ ਬਜ਼ੁਰਗ ਵਿਚਾਰੇ ਮਾਵਾਂ ਭੈਣਾਂ ਸਾਡੀਆਂ ਇਹ ਪੰਡਾਲ ਦੇ ਵਿੱਚ ਡਟੀਆਂ ਹੋਈਆਂ, ਜੋ ਨੌਜਵਾਨ ਸਾਈਡ ਤੇ ਖੜੇ ਆ, ਪੰਡਾਲ ਦੇ ਵਿੱਚ ਆ ਕੇ ਬੈਠੋ ਵੀਰ ਬਣ ਕੇ, ਕਿਉਂਕਿ ਇਹ ਸੰਘਰਸ਼ ਹੈਗਾ ਤੁਹਾਡੇ ਸਿਰਾਂ ਦੇ ਉੱਤੇ ਲੜਿਆ ਜਾਣਾ। ਇਹ ਬਜ਼ੁਰਗਾਂ ਤੋਂ ਸੇਧ ਲਓ ਤਾਂ ਜੋ ਇਸ ਸੰਘਰਸ਼ ਨੂੰ ਆਪਾਂ ਆਪਦੇ ਸਿਰ ਤੇ ਗਾਂਹ ਜਾ ਕੇ ਸਾਂਭ ਸਕੀਏ। ਇਹ ਬਜ਼ੁਰਗਾਂ ਦਾ ਸਹਾਰਾ ਕਿੰਨਾ ਕੁ ਚਿਰ ਤੱਕ ਆਏ ਆਪਾਂ? ਬਹੁਤਾ ਚਿਰ ਬਜ਼ੁਰਗਾਂ ਦਾ ਸਹਾਰਾ ਨਹੀਂ ਤੱਕ ਸਕਦੇ। ਸੋ ਇਹਨਾਂ ਤੋਂ ਸੇਧ ਲਓ, ਇਹਨਾਂ ਨੂੰ ਅੱਗੇ ਲਾਓ, ਇਹਨਾਂ ਦੇ ਮਗਰ ਤੁਰੋ। ਜਿਵੇਂ ਆਪਾਂ ਨੂੰ ਕਹਿੰਦੇ ਆ ਉਸ ਤਰ੍ਹਾਂ ਤੁਰਨ ਦਾ ਜੋ ਪ੍ਰਣ ਕਰੋ ਅਤੇ ਆਉਣ ਵਾਲੀ 4 ਤਰੀਕ ਨੂੰ ਵੱਧ ਤੋਂ ਵੱਧ ਪਿੰਡਾਂ ਵਿੱਚ ਅਨਾਉਂਸਮੈਂਟਾਂ ਕਰਵਾਓ। ਗੁਰੂ ਘਰਾਂ ਤੋਂ ਜੋ ਵੀ ਆਪਣੇ ਕੋਲ ਸਾਧਨ ਆ, ਵੱਖ-ਵੱਖ ਸਾਧਨਾਂ ਰਾਹੀਂ ਅਨਾਉਂਸਮੈਂਟਾਂ ਕਰਾ ਕੇ ਆਉਣ ਵਾਲੀ 4 ਤਰੀਕ ਨੂੰ ਭਾਰਤ ਭਰ ਦਾ ਜੋ ਇਕੱਠ ਹੋ ਰਿਹਾ ਖਨੌਰੀ ਬਾਰਡਰ ਤੇ, ਉਸ ਨੂੰ ਆਪਾਂ ਭਰਵਾਂ ਰੂਪ ਦੇਣਾ। ਪੂਰੇ ਜੱਥਿਆਂ ਦੇ ਹਿਸਾਬ ਨਾਲ ਆਪਾਂ ਪੰਜਾਬ ਤੋਂ ਵੀ ਰਾਹ ਘੱਤਣੀ ਆ ਖਨੌਰੀ ਬਾਰਡਰ ਵੱਲ ਨੂੰ। ਸੋ ਮੇਰਾ ਵੀਰ ਬਣ ਕੇ ਇਸ ਨੂੰ ਸੀਰੀਅਸ ਲੈਣਾ, ਖਨੌਰੀ ਬਾਰਡਰ ਪਹੁੰਚਣਾ 4 ਤਰੀਕ ਨੂੰ ਬਹੁਤ ਹੀ ਲਾਜ਼ਮੀ ਆ, ਕਿਉਂਕਿ ਭਾਰਤ ਸਰਕਾਰ ਦੀ ਜੋ ਨਿਗਾਹ ਏ ਉਹ ਖਨੌਰੀ ਬਾਰਡਰ ਤੇ ਟਿਕੀ ਹੋਈ ਆ। ਉਹ ਤਾਂਘ ਦੇ ਵਿੱਚ ਆ ਕਿ ਕਦੋਂ ਉਹਨਾਂ ਨੂੰ ਮੌਕਾ ਮਿਲੇ ਤੇ ਡੱਲੇ ਸਾਹਿਬ ਨੂੰ ਚੱਕ ਕੇ ਉੱਥੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਜਾਵੇ। ਜਿਵੇਂ ਪਹਿਲਾਂ ਇੱਕ ਬਜ਼ੁਰਗ ਜੋ ਨਾਮ ਵਿਸਰ ਗਿਆ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਕੇ ਹਜੇ ਤੱਕ ਵੀ ਉਹ ਫੱਟੀ ਬਣੇ ਪਏ ਆ, ਸਿਰਫ ਬੋਤਲਾਂ ਦੇ ਸਹਾਰੇ ਉਹਨਾਂ ਨੂੰ ਜਿੰਦਾ ਰੱਖਿਆ ਗਿਆ। ਸੋ ਸਰਕਾਰ ਤਾਂਘ ਵਿੱਚ ਆ ਕਿ ਉਹਨਾਂ ਨੂੰ ਉੱਥੋਂ ਕਿਵੇਂ ਨਾ ਕਿਵੇਂ ਚੱਕਿਆ ਜਾਵੇ। ਸੋ 4 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਜਥੇ ਲੈ ਕੇ ਖਨੌਰੀ ਬਾਰਡਰਾਂ ਵੱਲ ਆਪੋ ਆਪਣੇ ਸਾਧਨਾਂ ਤੇ ਜ਼ਰੂਰ ਪਹੁੰਚਣਾ। ਸੋ ਇੰਨਾ ਹੀ ਕਹਿੰਦਾ ਹੋਇਆ ਦਾਸ ਸੇਵਾ ਦਾ ਯਾਜਕ ਆ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।